BJP ਪਟਿਆਲਾ ਨੂੰ ਲੱਗਿਆ ਵੱਡਾ ਝਟਕਾ। ਪਟਿਆਲਾ ਤੋਂ ਸੀਨੀਅਰ ਨੇਤਾ ਕਰਨ ਗੌੜ ਮੁੜ ਤੋਂ ਕਾਂਗਰਸ ਪਾਰਟੀ ਵਿੱਚ ਹੋਏ ਸ਼ਾਮਿਲ।
ਕੀ ਕਹੋਗੇ?
ਅੱਜ ਕਰਨ ਨੂੰ ਬਹੁਤ ਬਹੁਤ ਅਸੀਂ ਮੁਬਾਰਕਾਂ ਦਿੰਦੇ ਹਾਂ ਜੀ, ਕਿਉਂਕਿ ਕਾਂਗਰਸ ਪਰਿਵਾਰ ਦੇ ਅੰਦਰ ਇਹਦੀ ਘਰ ਵਾਪਸੀ ਹੋਈ ਹੈ, ਕਿਉਂਕਿ ਪਹਿਲਾਂ ਵੀ ਇਹ ਸਾਡੇ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ ਤੇ ਉਸ ਤੋਂ ਬਾਅਦ ਇਹ BJP ਦੇ ਅੰਦਰ BC cell ਦਾ ਜਨਰਲ ਸੈਕਟਰੀ ਹੈ ਸਟੇਟ ਦਾ ਤੇ ਹੁਣ ਇਹਨਾਂ ਨੇ BJP ਛੱਡ ਕੇ ਆਪਣੇ ਘਰ ਵਾਪਸੀ ਕੀਤੀ ਹੈ, ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਤੇ ਸਾਨੂੰ ਇਸ ਗੱਲ ਦੀ ਅੱਜ ਬਹੁਤ ਖੁਸ਼ੀ ਹੈ ਤੇ ਕਰਨ ਨੂੰ ਮੁਬਾਰਕਾਂ ਵੀ ਦਿੰਦੇ ਹਾਂ। ਤੇ ਜਿਹੜਾ ਸਾਡਾ ਕਾਂਗਰਸ ਪਰਿਵਾਰ ਹੈ, ਇਹਦੇ ਆਉਣ ਦੇ ਨਾਲ ਹੋਰ ਮਜ਼ਬੂਤੀ ਹੋਏਗੀ। ਵੱਧ ਚੜ੍ਹ ਕੇ ਪਟਿਆਲਾ ਸ਼ਹਿਰ ਦੇ ਅੰਦਰ ਅਸੀਂ ਕੰਮ ਕਰਾਂਗੇ ਮਿਲ ਜੁਲ ਕੇ।
ਸ਼ਰਮਾ ਜੀ, 2027 ਦੀ ਇਲੈਕਸ਼ਨ ਨੂੰ ਲੈ ਕੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਹਨ?
2027 ਦੇ ਇਲੈਕਸ਼ਨ ਨੂੰ ਲੈ ਕੇ ਜਿਹੜਾ ਅੱਜ ਵੀ ਤੁਸੀਂ ਦੇਖਿਆ, ਇੱਥੇ ਸਾਡੇ ਰਾਹੁਲ ਗਾਂਧੀ ਜੀ ਨੇ ਇੱਕ ਅਭਿਆਨ ਚੱਲਿਆ ਹੋਇਆ, ਵੋਟ ਚੋਰੀ ਗੱਦੀ ਛੋੜ। ਤਾਂ ਉਹ ਅਭਿਆਨ ਸਾਰੇ ਦੇਸ਼ ਦੇ ਅੰਦਰ ਚੱਲ ਰਿਹਾ, ਪੰਜਾਬ ਦੇ ਅੰਦਰ ਵੀ ਉਹਦੀ ਸਾਰੇ ਭਰਤੀ ਹੋ ਰਹੀ ਹੈ। ਹਰ ਹਲਕੇ ਦੇ ਅੰਦਰ ਲਗਭਗ 10-10 ਹਜ਼ਾਰ ਫਾਰਮ ਉਹ ਭਰ ਕੇ ਦਿੱਤੇ ਜਾ ਰਹੇ ਨੇ। ਪਟਿਆਲਾ ਦੇ ਅੰਦਰ ਵੀ ਉਹ ਫਾਰਮ ਭਰ ਕੇ ਦਿੱਤੇ ਜਾ ਰਹੇ ਨੇ, ਕਿਉਂਕਿ ਜਿਹੜਾ ਇਸ ਤੋਂ ਪਹਿਲਾਂ ਦੋ ਸਟੇਟਾਂ ਦੇ ਅੰਦਰ, ਜਿਸ ਤਰ੍ਹਾਂ ਪਹਿਲਾਂ ਹਰਿਆਣਾ ਦੇ ਅੰਦਰ ਹੋਇਆ, ਉਸ ਤੋਂ ਬਾਅਦ ਮਹਾਰਾਸ਼ਟਰ ਦੇ ਅੰਦਰ ਹੋਇਆ, ਉਹਦੇ ਅੰਦਰ ਜਿਹੜੀ ਉੱਥੇ ਸਰਕਾਰਾਂ ਕਾਂਗਰਸ ਦੀਆਂ ਬਣਨੀਆਂ ਸੀਆਂ, ਉਹ ਨਾ ਬਣਨ ਦਾ ਕਾਰਨ ਇਹੀ ਹੋਇਆ ਵੀ ਉੱਥੇ ਵੋਟ ਚੋਰੀ ਕੀਤੀ ਗਈ। ਜਿਹੜੇ ਕਾਂਗਰਸ ਦੇ ਵੋਟ ਸੀ ਲੋਕਾਂ ਦੇ, ਉਹ ਵੋਟਾਂ ਕੱਟੀਆਂ ਗਈਆਂ ਤੇ ਜਾਅਲੀ ਵੋਟਾਂ ਉੱਥੇ ਬਣਾਈਆਂ ਗਈਆਂ। ਇੱਕ ਇੱਕ ਘਰ ਦੇ ਅੰਦਰ ਹਜ਼ਾਰ ਹਜ਼ਾਰ ਵੋਟ, 800-800 ਵੋਟ, 400-400 ਵੋਟ। ਉਹਦੇ ਨਾਲ ਹੁਣ ਇਹ ਸਾਡੇ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ, ਸਾਡੇ ਕਾਂਗਰਸ ਪਾਰਟੀ ਦੇ ਲੀਡਰ ਨੇ ਰਾਹੁਲ ਗਾਂਧੀ ਜੀ, ਉਹਨਾਂ ਨੇ ਇਹ ਅਭਿਆਨ ਚਲਾਇਆ। ਉਹਦੇ ਤਹਿਤ ਸਾਰੇ ਪੰਜਾਬ ਦੇ ਅੰਦਰ, ਸਾਰੇ ਦੇਸ਼ ਦੇ ਅੰਦਰ ਇਹ ਮੁਹਿੰਮ ਚੱਲ ਰਹੀ ਹੈ।
ਸ਼ਰਮਾ ਜੀ, ਤੁਸੀਂ ਪਟਿਆਲਾ ਦੀ ਸਿਆਸਤ 'ਚ ਹਮੇਸ਼ਾ ਹੀ ਵਿਚਰੇ ਹੋ। ਲਗਾਤਾਰ ਪਟਿਆਲਾ 'ਚ ਸਵੇਰ ਤੋਂ ਹੀ ਚਰਚਾ ਸੀ ਇਹਨਾਂ ਦੀ ਅੱਜ ਜੁਆਇਨਿੰਗ ਨੂੰ ਲੈ ਕੇ, ਤੇ ਭਾਜਪਾਈ ਜਿਹੜਾ ਕਿਹਾ ਜਾ ਰਿਹਾ ਸੀ ਵੀ ਭਾਜਪਾ ਨੂੰ ਝਟਕਾ ਲੱਗਿਆ, ਪਰ ਭਾਜਪਾਈਆਂ ਦੇ ਬਿਆਨ ਆਣੇ ਸ਼ੁਰੂ ਹੋ ਗਏ ਆ ਵੀ ਸਾਨੂੰ ਕੋਈ ਝਟਕਾ ਨਹੀਂ ਲੱਗਿਆ, ਵੀ ਇਹ ਤਾਂ ਪੈਲੇਸ ਨੂੰ ਝਟਕਾ ਲੱਗਿਆ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਝਟਕਾ ਲੱਗਿਆ।
ਇਹ ਜਿਹੜਾ 2027 ਦਾ ਇਲੈਕਸ਼ਨ ਹੈ, ਉਹਦੇ ਅੰਦਰ ਕਾਂਗਰਸ ਪਾਰਟੀ ਬੜੀ ਮਜ਼ਬੂਤੀ ਦੇ ਨਾਲ ਉੱਥੇ ਸਾਰੇ ਜ਼ਿਲ੍ਹੇ ਦੇ ਅੰਦਰ ਜਿੱਤ ਹਾਸਲ ਕਰੇਗੀ ਔਰ ਸਾਰੀਆਂ 9 ਦੀਆਂ 9 ਸੀਟਾਂ ਉੱਥੇ ਜਿਹੜੇ ਸਾਡੇ ਪਾਰਲੀਮੈਂਟ ਹਲਕੇ ਦੇ ਅੰਦਰ ਕਾਂਗਰਸ ਪਾਰਟੀ ਜਿੱਤੇਗੀ।
ਜਿਹੜਾ ਹੜ੍ਹ ਪ੍ਰਭਾਵਿਤ
ਔਰ BJP ਔਰ ਇਹ ਜਿਹੜੇ ਮੋਤੀ ਬਾਗ ਕਹਿ ਰਹੇ ਹੋ ਤੁਸੀਂ, ਉਹਨਾਂ ਨੂੰ ਦੋਨਾਂ ਨੂੰ ਬਹੁਤ ਵੱਡਾ ਕਿਉਂਕਿ ਝਟਕਾ ਮਿਲੇਗਾ।
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਭਾਜਪਾ ਨੂੰ ਝਟਕਾ ਨਹੀਂ ਮਿਲਿਆ ਮੋਤੀ ਮਹਿਲ ਨੂੰ, ਕਿਉਂਕਿ ਅੱਜ ਮੋਤੀ ਮਹਿਲ ਭਾਜਪਾ ਦੇ ਅੰਦਰ ਹੀ ਹੈ। ਇਸ ਕਰਕੇ ਭਾਜਪਾ ਨੂੰ ਵੀ ਝਟਕਾ ਮਿਲਿਆ ਤੇ ਮੋਤੀ ਮਹਿਲ ਨੂੰ ਵੀ ਬਹੁਤ ਵੱਡਾ ਝਟਕਾ ਮਿਲਿਆ, ਕਿਉਂਕਿ ਕਰਨ ਇੱਕ ਇਹ ਬਹੁਤ ਜੁਝਾਰੂ ਵਰਕਰ ਹੈ ਔਰ ਇਹਨੇ ਯੂਥ ਕਾਂਗਰਸ ਦਾ ਪ੍ਰਧਾਨ ਦੇ ਤੌਰ ਤੇ ਵੀ ਕੰਮ ਕੀਤਾ ਤੇ ਹੁਣ ਜਨਰਲ ਸੈਕਟਰੀ ਆਪਣਾ ਇਹਦੇ BJP ਦੇ ਅੰਦਰ ਜਿਹੜਾ OBC cell ਦਾ, ਉਹਦੇ 'ਚ ਵੀ ਇਹਨੇ ਕੰਮ ਕੀਤਾ। ਪਰ ਹੁਣ ਇਹਨਾਂ ਨੇ ਜਦ ਉੱਥੇ ਕੰਮ ਕੀਤਾ, ਆਪਣੀ ਘਰ ਵਾਪਸੀ ਕਰੀ ਹੈ, ਇਹਦੇ ਨਾਲ ਸਾਡੀ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਮਜ਼ਬੂਤੀ ਮਿਲੇਗੀ।
ਸ਼ਰਮਾ ਜੀ, ਕੇਂਦਰ ਸਰਕਾਰ ਕੰਨੀਓਂ ਜਿਹੜਾ ਪੈਕੇਜ ਦਿੱਤਾ ਗਿਆ ਸੀ ਹੜ੍ਹ ਪ੍ਰਭਾਵਿਤ ਖੇਤਰਾਂ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਹੜ੍ਹ ਪ੍ਰਭਾਵਿਤ ਪੀੜਤਾਂ ਨੂੰ ਦਿੱਤਾ ਗਿਆ ਹੈ, ਉਹ ਉਹਨਾਂ ਨੇ ਜਿਹੜੀ ਉੱਥੇ ਦੀ ਮੌਜੂਦਾ ਸਰਕਾਰ ਹੈ, ਤੁਸੀਂ ਦੇਖ ਰਹੇ ਹੋ, ਕਿਉਂਕਿ ਜਿਹੜੇ ਉਹਨਾਂ ਨੇ ਪਹਿਲਾਂ ਪੈਸੇ ਦਿੱਤੇ ਸੀ ਉਹਨਾਂ 'ਤੇ ਉਹ ਕਹਿੰਦੇ ਉਹਨਾਂ ਨੇ ਕੰਮ ਨਹੀਂ ਕੀਤਾ, ਪਰ ਹੁਣ ਵੀ ਜਿਹੜੀ ਉੱਥੇ ਮੌਜੂਦਾ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਲੋਕਾਂ ਦੇ ਜਿਹੜਾ ਉਹਨਾਂ ਨੂੰ ਸਹਾਇਤਾ ਦੇਣੀ ਚਾਹੀਦੀ ਸੀ ਉਹ ਨਹੀਂ ਮਿਲ ਰਹੀ। ਲੋਕ ਅੱਜ ਦੇਖ ਰਹੇ ਬੇਘਰ ਹੋ ਗਏ ਨੇ, ਲੋਕਾਂ ਦੀਆਂ ਜਾਨਾਂ ਗਵਾਉਣੀਆਂ ਪਈਆਂ। ਔਰ ਇਹ ਜਿਹੜੀ ਸਰਕਾਰ ਹੈ, ਚਾਹੇ ਉਹ ਭਾਜਪਾ ਦੀ ਸਰਕਾਰ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਦੋਨੋਂ ਸਰਕਾਰਾਂ ਫੇਲ ਨੇ, ਕਿਉਂਕਿ ਇਹਨਾਂ ਦੇ ਨਾਲ ਲੋਕਾਂ ਦੇ ਨਾਲ ਇਹਨਾਂ ਨੇ ਝੂਠੇ ਵਾਅਦੇ ਕਰੇ ਔਰ ਅੱਜ ਤੁਹਾਡੇ ਸਾਹਮਣੇ ਅੱਜ ਲੋਕ ਇਹ ਸੋਚਦੇ ਨੇ ਵੀ ਸਾਤੋਂ ਪੰਜਾਬ ਦੇ ਅੰਦਰ ਬਹੁਤ ਵੱਡੀ ਗਲਤੀ ਹੋਈ ਹੈ। ਇਸੇ ਤਰ੍ਹਾਂ ਲੋਕ ਭਾਜਪਾ ਦਾ ਵੀ ਸੋਚਦੇ ਨੇ ਵੀ ਭਾਜਪਾ ਨੇ ਵੀ ਜਿਹੜੇ ਮੋਦੀ ਸਾਹਿਬ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ, ਉਹ ਬੜੇ ਝੂਠੇ ਵਾਅਦੇ ਕੀਤੇ। ਔਰ ਆਉਣ ਵਾਲੇ ਸਮੇਂ ਦੇ ਅੰਦਰ ਸਾਰੇ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ ਜਿਹੜੇ ਇਲੈਕਸ਼ਨ ਆਉਣਗੇ, ਤੇ ਖਾਸ ਕਰਕੇ ਪੰਜਾਬ ਦੇ ਅੰਦਰ 27 ਦੇ ਅੰਦਰ ਇਲੈਕਸ਼ਨ ਆ ਰਹੇ ਨੇ, ਇਹਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ ਔਰ ਆਉਣ ਵਾਲੇ ਸਮੇਂ ਦੇ ਅੰਦਰ ਲੋਕਾਂ ਦੇ ਜਿਹੜੇ ਪ੍ਰੋਬਲਮਾਂ ਨੇ ਉਹਨਾਂ ਦਾ ਹੱਲ ਹੋਏਗਾ, ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਅੱਜ ਇੰਨਾ ਕਹਿੰਦਾ ਹੋਇਆ ਅਸੀਂ ਤੁਹਾਡਾ ਸਾਰਿਆਂ ਦਾ, ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਵੀ ਤੁਸੀਂ ਆਪਣਾ ਬੜਾ ਕੀਮਤੀ ਸਮਾਂ ਕੱਢ ਕੇ ਇੱਥੇ ਕਾਂਗਰਸ ਪਾਰਟੀ ਦੇ ਪ੍ਰੋਗਰਾਮ ਦੇ ਅੰਦਰ ਸ਼ਾਮਲ ਹੋਏ ਹੋ। ਇੰਨਾ ਕਹਿੰਦਾ ਹੋਇਆ ਤੁਹਾਡਾ ਮੈਂ ਧੰਨਵਾਦ ਕਰਦਾ। ਜੈ।
ਹਾਂਜੀ।
ਕਰਨ ਜੀ, ਅੱਜ ਬੜਾ ਤੁਹਾਡੇ 'ਚ ਜੋਸ਼ ਸਵੇਰ ਤੋਂ ਅਸੀਂ ਦੇਖ ਰਹੇ ਸੀ, ਤੁਸੀਂ ਸੈਂਕੜਿਆਂ ਦੀ ਗਿਣਤੀ 'ਚ ਆਪਣੇ ਸਮਰਥਕ ਲੈ ਕੇ ਪਹੁੰਚੇ ਹੋ ਔਰ ਅੱਜ ਕਾਂਗਰਸ ਦੇ ਨਾਲ ਹੱਥ ਮਿਲਾਉਣ ਜਾ ਰਹੇ ਹੋ।
ਕਾਂਗਰਸ ਹਮੇਸ਼ਾ ਹੀ ਮੇਰੇ ਦਿਲ ਦੇ ਵਿੱਚ ਸੀਗੀ, ਚਾਹੇ ਅਸੀਂ ਮੋਤੀ ਬਾਗ ਪੈਲਸ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਔਰ ਸਾਬਕਾ ਵਿਦੇਸ਼ ਰਾਜ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਨਾਲ ਅਸੀਂ PLC ਤੋਂ BJP join ਕਰ ਗਏ ਸੀ, ਪਰ ਕਿਤੇ ਨਾ ਕਿਤੇ ਸਾਡੇ ਦਿਲ ਦੇ ਕਿਸੇ ਕੋਨੇ ਦੇ ਵਿੱਚ ਸਾਡੀ ਮਾਂ ਪਾਰਟੀ ਕਾਂਗਰਸ ਘਰ ਕਰੀ ਬੈਠੀ ਸੀਗੀ।
ਕਰਨ ਜੀ, ਜਿਹੜਾ ਅੱਜ ਭਾਜਪਾ ਛੱਡ ਕੇ ਤੁਸੀਂ ਕਾਂਗਰਸ ਜੁਆਇਨ ਕਰ ਰਹੇ ਹੋ, ਭਾਜਪਾਈਆਂ ਦੇ ਮੈਸੇਜ ਆ ਰਹੇ ਹੈ ਕਿ ਇਹ ਭਾਜਪਾ ਦੇ ਵਿੱਚੋਂ ਕੋਈ ਝਟਕਾ ਨਹੀਂ ਭਾਜਪਾ ਨੂੰ, ਕਿ ਕਾਂਗਰਸ ਦੇ ਘਰ ਦੇ ਵਿੱਚ ਵਾਪਸੀ ਜਾ ਰਹੇ ਹੈ, ਕਾਂਗਰਸ ਹੀ ਸੀਗੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਮੇਰੇ ਭਾਜਪਾਈ ਵੀਰਾਂ ਨੂੰ ਜਿਹੜੇ ਇਹ ਗੱਲ ਕਹਿ ਰਹੇ ਨੇ ਕਿ ਇਹ ਝਟਕਾ ਭਾਜਪਾ ਨੂੰ ਨਹੀਂ ਤੇ ਮੋਤੀ ਬਾਗ ਪੈਲਸ ਨੂੰ ਹੈ। ਭਾਜਪਾ ਨੂੰ ਤਾਂ ਝਟਕਾ ਉਸੇ ਦਿਨ ਲੱਗ ਗਿਆ ਸੀ ਜਿਸ ਦਿਨ ਮੋਤੀ ਬਾਗ ਪੈਲਸ ਕੈਪਟਨ ਅਮਰਿੰਦਰ ਸਿੰਘ, ਸਾਬਕਾ ਮੰਤਰੀ ਵਿਦੇਸ਼ ਰਾਜ ਮੰਤਰੀ ਮਹਾਰਾਣੀ ਪ੍ਰਨੀਤ ਕੌਰ BJP join ਕਰ ਗਏ ਸੀਗੇ। ਪੁਰਾਣੀ ਭਾਜਪਾ ਜਿਹੜੀ ਆਪਣੇ ਆਪ ਨੂੰ ਭਾਜਪਾ ਕਹਿੰਦੀ ਹੈ, ਉਹ ਪਹਿਲੇ ਦਿਨ ਘਰ ਬੈਠ ਗਈ ਸੀਗੀ। ਫਿਰ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਕਾਂਗਰਸ 'ਚੋਂ ਗਏ ਸਾਡੇ ਸੁਨੀਲ ਜਾਖੜ ਜੀ, ਤੇ ਭਾਜਪਾ ਨੂੰ ਤਾਂ ਝਟਕਾ ਉਸੇ ਦਿਨ ਲੱਗ ਗਿਆ ਸੀ ਜਿਸ ਦਿਨ ਅਕਾਲੀ ਦਲ ਤੇ ਕਾਂਗਰਸ ਦੇ ਲੋਕਾਂ ਨੂੰ BJP Punjab ਆਪਣੇ ਜੁਆਇਨਿੰਗਾਂ ਕਰਾਉਣ ਲੱਗ ਗਏ ਸੀ। ਇਹ ਕੋਈ ਨਵਾਂ ਝਟਕਾ ਨਹੀਂ ਹੈ ਉਹਨਾਂ ਵਾਸਤੇ, ਉਹ ਇਹਨਾਂ ਝਟਕਿਆਂ ਦੇ ਆਦੀ ਹੈ। ਇਹ ਠੀਕ ਹੈ, ਖਿਸਿਆਨੀ ਬਿੱਲੀ ਖੰਭਾ ਨੋਚੇ, ਉਹ ਕੰਮ ਹੈ ਉਹਨਾਂ ਦਾ, ਠੀਕ ਹੈ ਕਿ ਨਹੀਂ?
2027 ਦੀ ਇਲੈਕਸ਼ਨਾਂ ਨੂੰ ਲੈ ਕੇ ਕੀ ਤਿਆਰੀਆਂ ਰਹਿਣਗੀਆਂ?
ਅਸੀਂ ਰਾਹੁਲ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ, ਜਿਸ ਤਰ੍ਹਾਂ 2012 ਦੇ ਵਿੱਚ ਸਾਡਾ ਪਾਇਲਟ ਪ੍ਰੋਜੈਕਟ ਯੂਥ ਕਾਂਗਰਸ ਆਇਆ ਸੀਗਾ, ਹਰ ਘਰ ਰਾਹੁਲ ਜੀ ਦਾ ਸੰਦੇਸ਼ਾ ਪਹੁੰਚਾਇਆ ਸੀਗਾ, ਬੂਥ ਲੈਵਲ ਤੇ ਅਸੀਂ ਆਪਣੀ ਚੁਣਾਵ ਲੜੀ ਸੀਗੀ, ਉਸ ਤਰ੍ਹਾਂ ਹੀ ਅਸੀਂ ਹੁਣ ਦੁਬਾਰਾ ਆਪਣੀ ਸਾਰੀ ਟੀਮ ਦੇ ਨਾਲ ਬੂਥ ਲੈਵਲ ਤੇ ਜਾ ਕੇ ਪਟਿਆਲੇ ਦੇ 182 ਬੂਥ ਨੇ, ਹਰ ਬੂਥ ਦੇ ਉੱਪਰ ਵਰਕਿੰਗ ਕੀਤੀ ਜਾਏਗੀ, ਹਰ ਬੂਥ ਦੇ ਉੱਪਰ 11 ਮੈਂਬਰੀ ਕਮੇਟੀ ਬਣਾਈ ਜਾਏਗੀ, ਹਰ ਬੂਥ ਦੇ ਉੱਪਰ ਜੋ ਕਾਂਗਰਸ ਦਾ ਵਰਕਰ ਹੈ ਉਹਨੂੰ ਜਾਗਰੂਕ ਕੀਤਾ ਜਾਏਗਾ ਔਰ ਕਾਂਗਰਸ ਦੇ ਵਰਕਰ ਨੂੰ ਨਾਲ ਜੋੜ ਕੇ ਜਿਹੜਾ ਮਾਯੂਸ ਹੋ ਕੇ ਪਿਛਲੇ ਦਿਨਾਂ ਦੇ ਵਿੱਚ ਜਦੋਂ 2021 ਦੇ ਵਿੱਚ ਕੈਪਟਨ ਸਾਹਿਬ ਕਾਂਗਰਸ ਪਾਰਟੀ ਛੱਡ ਕੇ PLC ਬਣਾ ਕੇ ਉਸ ਤੋਂ ਬਾਅਦ BJP 'ਚ ਚਲੇ ਗਏ ਸੀ, ਜਿਹੜਾ ਕਾਂਗਰਸੀ ਵਰਕਰ ਘਰੇ ਮਾਯੂਸ ਬੈਠਾ ਸੀਗਾ ਉਸ ਨੂੰ ਅਸੀਂ ਤਕੜਾ ਕਰਕੇ 2027 ਦੀ ਆਉਣ ਵਾਲੀ ਜਿਹੜਾ ਮਿਸ਼ਨ ਕਾਂਗਰਸ 2027 ਹੈ ਉਹਦੇ ਵਿੱਚ ਉਹਨਾਂ ਨੂੰ ਅਸੀਂ ਜੋੜਾਂਗੇ ਤੇ ਉਹਨਾਂ ਨੂੰ ਤਕੜਾ ਕਰਕੇ ਅਸੀਂ ਨਾਲ ਲਾਵਾਂਗੇ।
ਅੱਜ ਭਾਜਪਾ ਨੂੰ ਛੱਡ ਕੇ ਦੁਬਾਰਾ ਘਰ ਵਾਪਸੀ ਕਰ ਰਹੇ ਹੋ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਹੁਣੀ ਮੇਰੇ ਇੱਕ ਪੱਤਰਕਾਰ ਵੀਰ ਨੇ ਕਿਹਾ ਕਿ ਕਰਨ ਜੀ, ਅੱਜ ਤੁਹਾਡੇ 'ਚ ਬੜਾ ਜੋਸ਼ ਹੈ। ਅੱਜ ਮੈਨੂੰ ਇਸ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਗਾਰਡਨ ਦੇ ਵਿੱਚ ਖੜ੍ਹੇ ਹੋ ਕੇ ਉਹ ਪੁਰਾਣੀਆਂ ਯਾਦਾਂ, ਉਹ ਪੁਰਾਣੇ ਪ੍ਰਧਾਨਾਂ ਨਾਲ, ਪੁਰਾਣੇ ਯੂਥ ਕਾਂਗਰਸ ਦੇ ਸਾਥੀਆਂ ਨਾਲ, ਪੁਰਾਣੇ ਸੀਨੀਅਰ ਕਾਂਗਰਸੀਆਂ ਨਾਲ ਕੰਮ ਕਰਿਆ ਯਾਦ ਆਇਆ, ਤਾਂ ਸਵੇਰ ਤੋਂ ਹੀ ਮੈਨੂੰ ਐਂ ਲੱਗ ਰਿਹਾ ਸੀ ਵੀ ਜਿਵੇਂ ਇੱਕ ਕੋਈ ਇਨਸਾਨ ਵਿਦੇਸ਼ ਵਿੱਚ ਚਲਾ ਜਾਂਦਾ ਤੇ ਜਦੋਂ ਉਹ ਘਰ ਪਰਤਦਾ ਉਹਦੀ ਜੋ ਖੁਸ਼ੀ ਹੁੰਦੀ ਹੈ, ਅੱਜ ਮੈਨੂੰ ਆਪਣੇ ਘਰ ਪਰਤਣ ਦੀ ਉਹ ਖੁਸ਼ੀ ਮਹਿਸੂਸ ਹੋ ਰਹੀ ਸੀ।
ਠੀਕ ਹੈ, thank you.